ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਕੀ ਜੋ ਮੌਤ ਹੈ ਉਹ ਕੌਮ ਕੀ ਹਯਾਤ ਹੈ, ਹਯਾਤ ਤੋ ਹਯਾਤ ਹੈ ਉਹ ਮੌਤ ਵੀ ਹਯਾਤ ਹੈ। ਸਿੱਖ ਧਰਮ ਦੇ ਅੰਦਰ ਬੇਅੰਤ ਸ਼ਹੀਦ ਹੋਏ ਹਨ। ਸਿੱਖ ਧਰਮ ਅੰਦਰ ਸ਼ਹੀਦ ਹੋਣ ਵਾਲੇ ਸ਼ਹੀਦਾਂ ਦਾ ਸ਼ਹੀਦੀ ਹੋਣ ਵੇਲੇ ਜਿਹੜਾ ਦੁੱਖ ਝੱਲਣ ਦਾ ਮਾਦਾ ਹੈ ਉਹ ਵੀ ਕਮਾਲ ਦਾ ਹੈ। ਸ਼ਹੀਦਾਂ ਨੇ ਜਦੋਂ ਸ਼ਹੀਦ ਹੋਣਾ ਹੈ ਤਾਂ ਉਹ ਸਿੱਧਾ ਗੁਰੂ ਚਰਨਾਂ ਦਾ ਧਿਆਨ ਧਰਦੇ ਨੇ ਅਤੇ ਉਸ ਵਕਤ ਜਿੰਨੇ ਸ਼ਹੀਦ ਹੋ ਚੁੱਕੇ ਨੇ ਉਹਨਾਂ ਦੀ ਵੀ ਸਿਮਰਤੀ ਆਪਣੇ ਮਨ ਦੇ ਵਿੱਚ ਲੈ ਕੇ ਆ ਜਾਂਦੇ ਨੇ। ਇਸ ਲਈ ਅਰਦਾਸ ਵਿੱਚ ਜਿੱਥੇ ਆਪਾਂ ਗੁਰੂਆਂ ਨੂੰ ਯਾਦ ਕਰਦੇ ਹਾਂ, ਪੰਜਾਂ ਪਿਆਰਿਆਂ ਸਾਰਿਆਂ ਨੂੰ, ਹੱਠੀਆਂ ਜੱਪੀਆਂ ਤੱਪੀਆਂ ਨੂੰ ਯਾਦ ਕਰਦੇ ਹਾਂ, ਉੱਥੇ ਤੀਸਰੇ ਪਹਿਰੇ ਵਿੱਚ ਆਪਾਂ ਸ਼ਹੀਦਾਂ ਨੂੰ ਵੀ ਯਾਦ ਕਰਦੇ ਹਾਂ, ਪਰ ਬਿਨਾਂ ਨਾਮ ਲਿਆ, ਕਿਉਂਕਿ ਸਾਰਿਆਂ ਦੇ ਨਾਮ ਬਿਆਨ ਨਹੀਂ ਕੀਤੇ ਜਾ ਸਕਦੇ। ਸਮੂਹਕ ਰੂਪ ਵਿੱਚ ਹੀ ਸਾਰਿਆਂ ਨੂੰ ਯਾਦ ਕਰਨ ਦਾ ਇੱਕ ਵਧੀਆ ਤਰੀਕਾ ਹੈ ਜੋ ਕੌਮ ਨੇ ਬਣਾਇਆ ਹੈ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਹ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਹੇਤ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਭਾਈ ਸਾਹਿਬ ਭਾਈ ਜੈ ਸਿੰਘ ਜੀ ਖਲਕਟ ਵਾਲੇ, ਜਿਨ੍ਹਾਂ ਦੇ ਇਤਿਹਾਸਕ ਪ੍ਰਸੰਗ ਦੇ ਨਾਲ ਆਪਾਂ ਸ਼ਹੀਦ ਸਿੰਘਾਂ ਦੇ ਸ਼ਹੀਦੀ ਪ੍ਰਸੰਗ ਦੀ ਸ਼ੁਰੂਆਤ ਕਰ ਰਹੇ ਹਾਂ। ਸੋ ਸਮੂਹ ਸਾਧ ਸੰਗਤ ਨੂੰ ਦਾਸ ਵੱਲੋਂ ਬੇਨਤੀ ਹੈ, ਗੁਰਬਾਣੀ ਦੇ ਵਿਚਾਰਧਾਰਾ ਘਰ ਘਰ ਪਹੁੰਚਾਉਣ ਲਈ ਇਸ ਚੈਨਲ ਦੇ ਮਾਧਿਅਮ ਰਾਹੀਂ ਗੁਰਬਾਣੀ ਦੇ ਸ਼ਬਦਾਂ ਦੀ ਵਿਆਖਿਆ, ਗੁਰ ਇਤਿਹਾਸ ਦੀ ਵਿਆਖਿਆ, ਸ਼ਹੀਦ ਸਿੰਘਾਂ ਦੇ ਇਤਿਹਾਸ ਦੀ ਵਿਆਖਿਆ, ਗੁਰੂ ਮਹਾਰਾਜ ਦੇ ਨਿਕਟਵਰਤੀ ਰਹਿ ਚੁੱਕੇ ਅਨੇਕਾਂ ਹੀ ਪ੍ਰੇਮੀ ਹੋਏ ਹਨ, ਉਹਨਾਂ ਦੇ ਜੀਵਨ ਦੀਆਂ ਸਾਖੀਆਂ, ਗੁਰੂ ਮਹਾਰਾਜ ਵੱਲੋਂ ਸਮਾਜ ਨੂੰ ਜਿਸ ਤਰ੍ਹਾਂ ਉਸਾਰਿਆ ਗਿਆ ਉਸ ਸਮਾਜਿਕ ਭਾਈਚਾਰੇ ਦੀ ਵਿਆਖਿਆ ਆਪਾਂ ਇਸ ਚੈਨਲ ਦੇ ਮਾਧਿਅਮ ਰਾਹੀਂ ਜਾਣ ਸਕਾਂਗੇ। ਜਾਣਨ ਦੇ ਲਈ ਸਮੂਹ ਸੰਗਤ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਹੈ, ਇਸ ਚੈਨਲ ਨੂੰ ਲਾਈਕ ਕਰਨਾ ਹੈ ਅਤੇ ਆਪਣੇ ਵੱਲੋਂ ਕਮੈਂਟਸ ਵੀ ਦੇਣੇ ਹਨ ਤਾਂ ਕਿ ਆਪਾਂ ਹੋਰ ਸੁਧਾਰ ਕਰ ਸਕੀਏ।
ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਹੁਤ ਹੀ ਪਿਆਰ ਦਾ ਸੰਚਾਰ ਸਮੁੱਚੀ ਮਾਨਵਤਾ ਦੇ ਵਿੱਚ ਕਰਨ ਦਾ ਲਈ ਮਹਾਨ ਉਪਰਾਲੇ ਕੀਤੇ ਸਨ। ਭਾਈ ਜੈ ਸਿੰਘ ਜੀ ਆਪਣੇ ਪਿਤਾ ਜੀ ਦੇ ਨਾਲ ਬਚਪਨ ਦੇ ਵਿੱਚ ਅਨੰਦਪੁਰ ਸਾਹਿਬ ਵੀ ਜਾਇਆ ਕਰਦੇ ਸਨ। ਖੰਡੇ ਬਾਟੇ ਦੀ ਪੌਲ ਇਹਨਾਂ ਨੇ ਲਈ ਹੋਈ ਹੈ। ਵਾਹਿਗੁਰੂ ਦੀ ਰਹਿਮਤ ਦਾ ਸਦਕਾ ਦੋ ਘਰ ਵਿੱਚ ਸੁਪੁੱਤਰ ਨੇ, ਦੋਨੋਂ ਵਿਆਹੇ ਨੇ। ਇਹਨਾਂ ਦੀ ਪਤਨੀ ਦਾ ਨਾਮ ਬੀਬੀ ਧੰਨ ਕੌਰ ਜੀ ਹੈ। ਪਟਿਆਲੇ ਜ਼ਿਲ੍ਹੇ ਦੇ ਲਾਗੇ ਪਿੰਡ ਦੇ ਵਿੱਚ ਇਹ ਆਪਣਾ ਨਿਵਾਸ ਸਥਾਨ ਬਣਾ ਕੇ ਉੱਥੇ ਖੇਤੀਬਾੜੀ ਦਾ ਕੰਮ ਕਰਦੇ ਨੇ ਅਤੇ ਨਾਲ ਹੀ ਨਾਲ ਆਪਣੇ ਘਰ ਵਿੱਚ ਗੁਰਮਤਿ ਦਾ ਜਿਹੜਾ ਮਾਹੌਲ ਆ ਉਹਨੂੰ ਵਧਾਉਂਦੇ ਫੈਲਾਉਂਦੇ ਰਹਿੰਦੇ ਨੇ। ਗੁਰਬਾਣੀ kirtan ਪਾਠ ਵਿਚਾਰ ਘਰ ਵਿੱਚ ਵੀ ਚੱਲਦਾ ਰਹਿੰਦਾ ਹੈ। ਗੁਰਮਤਿ ਦੀ ਰੋਹ ਰੀਤੀ ਵਾਲਾ ਇਹ ਸਮੂਹ ਪਰਿਵਾਰ ਗੁਰੂ ਪਿਆਰ ਨਾਲ ਭਰਿਆ ਹੋਇਆ ਹੈ। ਇਸ ਪਿੰਡ ਦੀ ਦਾਸਤਾਨ ਭਾਈ ਜੈ ਸਿੰਘ ਜੀ ਦੀ ਸ਼ਹਾਦਤ ਦੇ ਨਾਲ ਆਰੰਭ ਹੁੰਦੀ ਹੈ। ਅਹਿਮਦ ਸ਼ਾਹ ਅਬਦਾਲੀ ਨੇ ਭਾਰਤ 'ਤੇ ਹਮਲਾ ਕੀਤਾ ਸੀ, ਲਾਹੌਰ ਨੂੰ ਫਤਿਹ ਕੀਤਾ, ਸਰਹੰਦ ਨੂੰ ਫਤਿਹ ਕੀਤਾ, ਦਿੱਲੀ ਵੱਲ ਨੂੰ ਅੱਗੇ ਚਾਲੇ ਪਾਏ ਅਤੇ ਉਹਨੇ ਸਰਹੰਦ ਦਾ ਸੂਬੇਦਾਰ ਅਬਦੁਲ ਸਮਦ ਖਾਨ ਨੂੰ ਲਗਾਇਆ। ਇਹ ਵਾਪਸ ਦਿੱਲੀ ਵੱਲੋਂ ਆਪਣੇ ਸੂਬੇਦਾਰੀ ਖੇਤਰ ਸਰਹੰਦ ਵੱਲ ਨੂੰ ਆ ਰਿਹਾ ਸੀ ਅਤੇ ਰਸਤੇ ਦੇ ਵਿੱਚ ਇਹ ਭਾਈ ਸਾਹਿਬ ਜੀ ਦੇ ਨਗਰ ਦੇ ਵਿੱਚ ਰੁਕੇ ਨੇ, ਪਿੰਡ ਮੁਗਲ ਮਾਜਰਾ। ਉੱਥੇ ਮੁਸਲਮਾਨ ਵੀ ਹਨ, ਹਿੰਦੂ ਵੀ ਹਨ, ਸਿੱਖ ਵੀ ਹਨ। ਇਹ ਪਿੰਡ ਦੇ ਵਿੱਚ ਆਪਣੇ ਘਰ ਤੋਂ ਬਾਹਰ ਸਨ, ਖੇਤਾਂ ਦੇ ਅੰਦਰ। ਮੁਗਲ ਸਿਪਾਹੀਆਂ ਨੂੰ ਲੋੜ ਸੀ ਉਸ ਵਕਤ ਭਾਰ ਢੋਣ ਵਾਲੇ ਮਜ਼ਦੂਰਾਂ ਦੀ। ਉਸ ਘਾਟ ਨੂੰ ਪੂਰਾ ਕਰਨ ਲਈ ਇਹਨਾਂ ਨੇ ਬਾਹਰ ਪਿੰਡ ਤੋਂ ਵੀ ਗੇੜੀ ਲਗਾਈ, ਜਿਹੜੇ ਖੇਤਾਂ 'ਚ ਕੰਮ ਕਰ ਰਹੇ ਸਨ ਉਹਨਾਂ ਨੂੰ ਵੀ ਪਕੜ ਕੇ ਲਿਆਂਦਾ ਗਿਆ। ਭਾਈ ਸਾਹਿਬ ਜੀ ਵੀ ਆ ਗਏ, ਸੀਸ 'ਤੇ ਦਸਤਾਰ, ਸੁੰਦਰ ਦਾੜਾ, ਚਿਹਰੇ 'ਤੇ ਗੁਰੂ ਦੀ ਪਿਆਰ ਦੀ ਦਗ ਦਗ ਕਰਦੀ ਜੋਤ ਜਗਮਗ ਰਹੀ ਸੀ। ਜਦੋਂ ਕਿਹਾ ਗਿਆ ਕਿ ਤੁਹਾਨੂੰ ਮਜ਼ਦੂਰੀ ਮਿਲੇਗੀ ਸਭਨਾਂ ਨੂੰ ਤੇ ਤੁਸੀਂ ਇੱਥੋਂ ਕੁਝ ਦੂਰ ਤੱਕ ਸਾਡੇ ਨਾਲ ਚੱਲੋਗੇ, ਤਾਂ ਭਾਈ ਸਾਹਿਬ ਜੀ ਨੇ ਪੁੱਛ ਲਿਆ ਕਿ ਜਿਹੜਾ ਸਾਡੇ ਸਿਰ 'ਤੇ ਭਾਰ ਚੁਕਾਉਣਾ ਹੈ ਸਾਨੂੰ ਇਹ ਦੱਸਿਆ ਜਾਵੇ ਉਹਦੇ ਵਿੱਚ ਹੈ ਕੀ। ਕਿਹਾ ਗਿਆ ਕਿ ਇਹਦੇ ਵਿੱਚ ਸੂਬੇਦਾਰ ਦਾ ਹੁੱਕਾ ਹੈ, ਇਹਦੇ ਵਿੱਚ ਸੂਬੇਦਾਰ ਦਾ ਹੁੱਕਾ ਹੈ, ਤੰਬਾਕੂ ਹੈ, ਗਾਂਜਾ ਹੈ। ਤਾਂ ਭਾਈ ਸਾਹਿਬ ਜੀ ਨੇ ਕਿਹਾ ਕਿ ਮੈਂ ਗੁਰਸਿੱਖ ਹਾਂ, ਮੈਂ ਆਪਣੇ ਕੇਸਾਂ ਦੀ ਬੇਅਦਬੀ ਨਹੀਂ ਕਰ ਸਕਦਾ, ਸਿਰ ਦੇ ਉੱਪਰ ਇਸ ਨੂੰ ਨਹੀਂ ਚੁੱਕ ਸਕਦਾ। ਭਾਵੇਂ ਕੋਈ ਵੀ ਸਜ਼ਾ ਆਪ ਜੀ ਨੇ ਦੇਣੀ ਹੈ, ਦੇ ਸਕਦੇ ਹੋ, ਪਰ ਮੈਂ ਨਸ਼ਿਆਂ ਨੂੰ ਹੱਥ ਨਹੀਂ ਲਗਾਉਂਦਾ ਅਤੇ ਨਸ਼ਿਆਂ ਨੂੰ ਆਪਣੇ ਸਿਰ 'ਤੇ ਨਹੀਂ ਰੱਖ ਸਕਦਾ। ਇੰਨੀ ਕੁ ਗੱਲ ਸੀਗੀ, ਕੋਈ ਬਹੁਤਾ ਵੱਡਾ ਮਸਲਾ ਨਹੀਂ ਸੀ, ਪਰ ਹਕੂਮਤ ਦੇ ਲਈ ਸੀ ਕਿ ਉਹ ਸਾਰਿਆਂ ਦੇ ਸਾਹਮਣੇ ਸੂਬੇਦਾਰ ਦਾ ਕਿਹਾ ਹੋਇਆ ਕੋਈ ਵਾਕ ਮੋੜ ਦੇਵੇ, ਇਹ ਵੀ ਬੜਾ ਵੱਡਾ ਉਹਨਾਂ ਦੇ ਲਈ ਜ਼ੁਲਮ ਸੀ। ਭਾਈ ਸਾਹਿਬ ਨੂੰ ਡਰਾਵੇ ਧਮਕਾਵੇ ਦਿੱਤੇ ਗਏ। ਜਦੋਂ ਨਾ ਡਰੇ ਤਾਂ ਉਹਨਾਂ ਨੂੰ ਉਹਨਾਂ ਦੇ ਸਰੀਰ ਤੋਂ ਖੱਲ ਉਧਾੜ ਕੇ ਸ਼ਹੀਦ ਕਰਨ ਦਾ ਹੁਕਮ ਹੋਇਆ। ਭਾਈ ਸਾਹਿਬ ਜੀ ਨੂੰ ਪੈਰਾਂ ਵੱਲੋਂ ਪਕੜ ਕੇ ਸਿਪਾਹ ਸਲਾਰਾਂ ਨੇ ਪੁੱਠਿਆਂ ਕਰਕੇ ਦਰਖਤ ਦੇ ਨਾਲ ਪੈਰ ਬੰਨ੍ਹ ਕੇ ਪੁੱਠਾ ਟੰਗ ਦਿੱਤਾ। ਜਮੂਰਾਂ ਦੇ ਨਾਲ ਮਾਸ ਫਿਰ ਹੌਲੀ ਹੌਲੀ ਖਿੱਚਣਾ ਆਰੰਭ ਹੋਇਆ। ਪੈਰਾਂ ਦੇ ਨਹੁੰ, ਪੈਰਾਂ ਦਾ ਮਾਸ, ਪਿੰਨੀਆਂ ਦਾ ਮਾਸ, ਲੱਤਾਂ ਦਾ ਮਾਸ, ਪੱਟਾਂ ਦਾ ਮਾਸ, ਪੇਟ ਦਾ ਮਾਸ ਟੁੱਕਿਆ ਗਿਆ, ਲਾਹਿਆ ਗਿਆ ਜਮੂਰਾਂ ਦੇ ਨਾਲ, ਸੰਨੀਆਂ ਦੇ ਨਾਲ। ਇਸ ਤਰ੍ਹਾਂ ਭਾਈ ਸਾਹਿਬ ਜੀ ਨੂੰ ਇਹ ਤੜਫਾ ਤੜਫਾ ਕੇ ਸ਼ਹੀਦ ਕਰਨ ਵਾਲੀ ਗੱਲ ਸੀਗੀ। ਭਾਈ ਸਾਹਿਬ ਗੁਰੂ ਪਿਆਰ ਦੇ ਵਿੱਚ, ਸਿੱਖੀ ਜਜ਼ਬੇ ਦੇ ਵਿੱਚ, ਗੁਰੂ ਰੰਗ ਵਿੱਚ ਰੰਗੇ ਹੋਏ ਆਪ ਬਾਣੀ ਪੜ੍ਹਦਿਆਂ ਪੜ੍ਹਦਿਆਂ ਆਪਣੀ ਸ਼ਹਾਦਤ ਦੇ ਦਿੱਤੇ ਨੇ। ਅਤੇ ਇਹਦੇ ਨਾਲ ਗੁਰੂ ਦਾ ਸਿਰ ਤਾਂ ਉੱਚਾ ਹੋਣਾ ਹੀ ਹੈ, ਪੂਰੇ ਸਿੱਖ ਪੰਥ ਦਾ ਸਿਰ ਉੱਚਾ ਹੋਣਾ ਹੀ ਹੈ, ਪਰ ਆਪਣੀ ਜਿਹੜੀ ਜ਼ਿੰਦਗੀ ਹੈ ਉਹਨੂੰ ਆਪਣੀ ਸ਼ਹਾਦਤ ਦੇ ਨਾਲ ਫਤਿਹ ਬੁਲਾ ਜਾਂਦੇ ਨੇ। ਧੰਨ ਹਨ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖ, ਜਿਹੜੇ ਬਾਣੀ ਬਾਣੇ ਨਾਲ, ਨੇਮ ਪ੍ਰੇਮ ਦੇ ਨਾਲ ਭਰੇ ਹੋਏ ਸਨ, ਭਰ ਭਰ ਕੇ ਵਗ ਰਹੇ ਸਨ। ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ, ਪਰ ਗੁਰੂ ਦੇ ਬਚਨਾਂ ਨੂੰ ਪਾਲਣ ਦੇ ਲਈ ਆਪਣੇ ਸਰੀਰ ਤੋਂ ਬਿਨਾਂ ਕੋਈ ਦਰਦ ਦਾ ਇੰਜੈਕਸ਼ਨ ਲਗਾਇਆ ਸਾਰੀ ਪੀੜਾ ਨੂੰ ਹੋਸ਼ੋ ਹਵਾਸ ਦੇ ਵਿੱਚ ਬਰਦਾਸ਼ਤ ਕਰਕੇ ਆਪਣੀ ਸ਼ਹਾਦਤ ਦੇ ਦਿੱਤੀ। ਅਸਹਿ ਤੇ ਅਕਹਿ ਜ਼ੁਲਮ ਉਹਨਾਂ ਦੇ ਉੱਪਰ ਜੋ ਵੀ ਢਾਇਆ ਗਿਆ, ਉਸ ਨੂੰ ਬਰਦਾਸ਼ਤ ਕੀਤਾ। ਕੋੜੇ ਮਾਰੇ ਗਏ ਸਨ ਪਹਿਲੇ, ਫਿਰ ਪੁੱਠਾ ਲਟਕਾਇਆ ਗਿਆ ਅਤੇ ਮਾਸ ਨੋਚ ਨੋਚ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਇਸ ਸ਼ਹਾਦਤ ਦੇ ਨਾਲ ਹੀ ਇਸ ਪਿੰਡ ਦਾ ਨਾਮ ਜਿਹੜਾ ਹੈ ਉਹ ਜਾਣਿਆ ਜਾਣ ਲੱਗਾ ਅਤੇ ਸਾਡੀ ਅਰਦਾਸ ਦੇ ਵਿੱਚ ਭਾਈ ਜੈ ਸਿੰਘ ਜੀ ਵੀ ਸ਼ਾਮਲ ਹੋ ਗਏ। ਇਹੋ ਜਿਹੇ ਬੇਅੰਤ ਸਿੰਘ ਸਨ ਜਿਨ੍ਹਾਂ ਦੇ ਨਾਮ ਇਤਿਹਾਸ ਵਿੱਚ ਤਾਂ ਨਹੀਂ, ਪਰ ਐਵੇਂ ਸ਼ਹੀਦੀਆਂ ਹੋਈਆਂ, ਉਹਨਾਂ ਸਾਰਿਆਂ ਨੂੰ ਯਾਦ ਕਰਨ ਦੇ ਲਈ ਇਹ ਤਰੀਕਾ ਹੀ ਵਰਤਿਆ ਗਿਆ ਕਿ ਸਮੂਹਕ ਰੂਪ ਵਿੱਚ ਬਿਨਾਂ ਨਾਮ ਲਿਆਂ ਸਾਰੇ ਸ਼ਹੀਦਾਂ ਨੂੰ ਬਿਆਨ ਕੀਤਾ ਜਾਵੇ। ਜ਼ੁਲਮ ਦੀ ਕੋਈ ਸੀਮਾ ਨਹੀਂ ਹੁੰਦੀ, ਜ਼ਾਲਮ ਦੇ ਦਿਲ ਵਿੱਚ ਦਿਲ ਨਹੀਂ ਪੱਥਰ ਹੁੰਦਾ ਹੈ, ਇਹ ਵੀ ਸਾਬਤ ਹੁੰਦਾ ਹੈ। ਭਾਈ ਸਾਹਿਬ ਜੀ ਦੇ ਉੱਪਰ ਜ਼ੁਲਮ ਢਾਉਣ ਵਾਲਿਆਂ ਦੇ ਪ੍ਰਤੀ ਕੌਮ ਨੇ ਇਸ ਮਹਾਨ ਸ਼ਹੀਦ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਇਆ ਹੋਇਆ ਹੈ ਤੇ ਅੱਜ ਆਪਾਂ ਇਸ ਸ਼ਹਾਦਤ ਦੇ ਨਾਲ ਸ਼ਹੀਦ ਸਿੰਘਾਂ ਦੇ ਸ਼ਹੀਦਾਂ ਨੂੰ ਹੀ ਆਪਾਂ ਯਾਦ ਕਰਿਆ ਕਰਾਂਗੇ। ਇੱਕ ਵੀਡੀਓ, ਇੱਕ ਆਡੀਓ ਇਹਨਾਂ ਸ਼ਹੀਦਾਂ ਨੂੰ ਆਪਾਂ ਸਮਰਪਿਤ ਕਰਿਆ ਕਰਾਂਗੇ ਤਾਂ ਕਿ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਹੀ ਆਪਣੇ ਸ਼ਹੀਦਾਂ ਦੇ ਨਾਲ ਜੁੜਨ ਦਾ ਸੁਭਾਗ ਪ੍ਰਾਪਤ ਹੋਵੇ। ਭੁੱਲਾਂ ਚੁੱਕਾਂ ਤੋਂ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।